ਭਾਜੀ, ਭਾਜੀ।
ਹਾਂਜੀ।
ਭਾਜੀ, ਆਪਾਂ ਪਰਫਿਊਮ ਲੈਣਾ ਪੰਜਾਹਾਂ ਕਾਲਾ।
ਹਾਂਜੀ ਭਾਜੀ, ਮਿਲ ਜੂਗਾ, ਪੰਜਾਹਾਂ ਵਾਲਾ ਪਰਫਿਊਮ ਮਿਲ ਜੂਗਾ। ਆ ਲਓ ਵੀਰ ਜੀ, ਪੰਜਾਹਾਂ ਵਾਲਾ ਪਰਫਿਊਮ।
ਵਧੀਆ ਭਾਜੀ ਪਰਫਿਊਮ ਇਹ?
ਹਾਂਜੀ, ਵਧੀਆ ਭਾਜੀ।
ਅੱਛਾ ਭਾਜੀ, ਗੱਲ ਹੈ ਕਿ ਇਸ ਤਰ੍ਹਾਂ ਮੈਂ ਕਰਾਇਆ ਅੱਖਾਂ ਆਪਰੇਸ਼ਨ।
ਠੀਕ ਹੈ ਜੀ।
ਮੈਨੂੰ ਦੀਦਾ ਨਹੀਂ ਹੈਗਾ।
ਅੱਛਾ।
ਤੇ ਏਦਾਂ ਕਰੋ, ਮੇਰੇ ਕੋਲ ਇੱਕ ਨੋਟ ਪੰਜਾਹਾਂ ਦਾ, ਇੱਕ ਪੰਜ ਸੌ ਦਾ, ਇਹ 'ਚ ਪੰਜਾਹਾਂ ਦਾ ਲੈ ਲਓ ਤੇ ਇਹਨਾਂ ਵਿੱਚੋਂ ਕਿਹੜਾ ਪੰਜਾਹਾਂ ਦਾ ਮੈਨੂੰ ਪਤਾ ਨਹੀਂ ਹੁਣ।
ਹਾਂਜੀ ਭਾਜੀ, ਆ ਮੈਂ ਪੰਜਾਹਾਂ ਦਾ ਨੋਟ ਰੱਖ ਲਿਆ ਆ ਤੇ ਆਹ ਤੁਹਾਡਾ ਪੰਜ ਸੌ ਦਾ।
ਅੱਛਾ, ਠੀਕ ਹੈ ਸਰ। ਅੱਛਾ, ਏਦਾਂ ਕਰੋ ਭਾਈ, ਨਹੀਂ ਨਹੀਂ, ਆਹ ਪੰਜਾਹਾਂ ਦਾ ਮੈਨੂੰ ਵਾਪਸ ਕਰ ਦਿਓ ਤੇ ਆਹ ਪੰਜ ਸੌ ਦਾ ਲੈ ਲਓ ਤੇ ਸਾਢੇ ਚਾਰ ਸੌ ਰੁਪਈਆ ਮੈਨੂੰ ਵਾਪਸ ਕਰ ਦਿਓ।
ये फंस गया सी एम।
ਆ ਲਓ ਭਾਜੀ।
ਸਾਢੇ ਚਾਰ ਵਾਪਸ ਕਰ ਦਿਓ।
有人。
ਲੱਗ ਗਏ।